ਤੇ ਮੁੱਕਦੀ ਨਹੀਂ, ਨਾ ਕਰੀਏ ਤੇ ਦੁਖਦੀ ਨਹੀਂ। ਪਹੁੰਚੇ ਆਂ ਡੇਰਾ ਬਾਬਾ ਨਾਨਕ ਦੇ ਪਿੰਡ ਠੇਠਰਕੇ ਦੇ ਸਾਹਮਣੇ। ਕੁਦਰਤ ਨੇ ਐਸੀ ਮਾਰ ਮਾਰੀ ਆ, ਕਿਸਾਨਾਂ ਦਾ ਸਭ ਕੁਝ ਤਹਿਸ ਨਹਿਸ ਕਰਕੇ ਰੱਖ ਦਿੱਤਾ। ਤੁਹਾਨੂੰ ਦਿਖਾਉਂਦੇ ਆਂ ਝਲਕੀਆਂ। ਮੇਰਾ ਖਿਆਲ ਹੈ ਹੁਣ ਇਸ ਵੇਲੇ ਘੱਟੋ ਘੱਟ 150 ਦੇ ਕਰੀਬ ਟਰੈਕਟਰ ਜਿਹੜਾ ਵਾ, ਡੁੰਮ ਬੜਾ ਤਗੜਾ ਪਿਆ ਦਾ ਵਾ। ਡੁੰਮ ਕਿੰਨਾ ਡੂੰਘਾ ਵਾ, ਪਾੜ ਕਿੰਨਾ ਵਾ ਧੁੱਸੀ ਬੰਨ੍ਹ ਦਾ, ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਣੇ ਆ ਝਲਕੀਆਂ ਵੀ ਇਸ ਵੇਲੇ ਕਿੰਨਾ ਟਰੈਕਟਰ ਜਿਹੜਾ ਵਾ, ਜਿਹੜਾ ਇਸ ਵੇਲੇ ਡੁੰਮ ਪੁਰਨ ਨੂੰ ਲੱਗਾ ਹੋਇਆ ਵਾ। ਪਹੁੰਚਿਆ Border Bhatti News ਇਸ ਮੁਕਾਮ ਦੇ ਉੱਤੇ। ਕੋਈ ਨੈਸ਼ਨਲ ਚੈਨਲ ਅੱਜ ਤੱਕ ਇੱਥੇ, ਤੁਸੀਂ ਦੇਖ ਰਹੇ ਹੋ ਵੀ ਜਿੱਥੇ ਬੰਨ੍ਹ ਟੁੱਟਾ ਵਾ, ਉੱਥੇ ਨੈਸ਼ਨਲ ਚੈਨਲ ਵਾਲਾ ਕੋਈ ਨਹੀਂ ਪਹੁੰਚਿਆ। ਕੁਝ ਪੱਤਰਕਾਰ ਸਾਡੇ ਵੀਰ ਮੇਰੇ ਚੈਨਲ ਵਾਲੇ, ਸਿਰਫ ਆਪਾਂ ਦੋ ਦਾ ਨਾਂ ਹੀ ਲੈ ਸਕਦੇ ਆ, ਬਾੜ ਸਾਹਿਬ ਤੇ ਮੂਰਜ ਭੱਟੀ ਅੱਜ ਪਹੁੰਚੇ ਨੇ। ਜ਼ੀਰੋ ਲਾਈਨ ਦੇ ਉੱਤੇ ਕੰਮ ਚੱਲ ਰਿਹਾ ਵਾ, ਗੱਲਬਾਤ ਕਰਦੇ ਆ, ਕਿਸਾਨਾਂ ਨਾਲ ਵੀ ਗੱਲਬਾਤ ਕਰਾਂਗੇ, ਪਿੰਡ ਦੇ ਸਰਪੰਚ ਵੀ ਮੌਜੂਦ ਆ, ਆਓ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਉਹ ਦਿਖਾਉਂਦੇ ਆ ਦ੍ਰਿਸ਼ ਜਿੱਥੋਂ ਵੀ ਧੂਸੀ ਬੰਨ੍ਹ ਦਾ ਪਾੜ ਪਿਆ ਸੀਗਾ। ਮੰਨ ਕੇ ਚੱਲੇ ਕੋਈ 700-800 ਫੁੱਟ ਡੂੰਘਾ ਪਾੜ ਆ ਜਿਹੜਾ ਤੁਸੀਂ ਦੇਖ ਰਹੇ ਹੋ। ਅੱਜ ਸੇਵਾ ਵੀ ਚੱਲ ਰਹੀ ਆ। ਟਰੈਕਟਰ ਜਿਹੜੇ ਨੇ ਆ ਤੁਸੀਂ ਦੇਖ ਰਹੇ ਹੋ ਜੀ, ਲੱਗੇ ਪਏ ਨੇ ਟਰੈਕਟਰ ਦੂਰ ਦੂਰ ਤੱਕ, ਜਿੱਥੋਂ ਜਿੱਥੋਂ ਤੱਕ ਨਜ਼ਰ ਚੱਲ ਰਹੀ ਹੈ ਜੀ, ਉੱਥੋਂ ਉੱਥੋਂ ਤੱਕ ਜਿਹੜੇ ਟਰੈਕਟਰ ਜਿਹੜੇ ਨੇ, ਆਹ ਦੇਖੋ ਜੀ, ਜਿਹੜੇ ਚੱਲ ਰਹੇ ਨੇ, ਦੂਰ ਦੂਰ ਤੱਕ ਜਿਹੜੇ ਟਰੈਕਟਰ ਚੱਲ ਰਹੇ ਨੇ। ਸਾਰਾ ਦ੍ਰਿਸ਼ ਤੁਹਾਨੂੰ ਦਿਖਾਉਂਦੇ ਹੈਗੇ ਆਂ। ਆਹ ਦੇਖੋ ਜੀ, ਦੂਰ ਦੂਰ ਤੱਕ ਜਿੱਥੋਂ ਤੱਕ ਨਜ਼ਰ ਮਾਰੀਏ ਤੇ ਟਰੈਕਟਰ ਜਿਹੜੇ ਨੇ ਇਹ ਚੱਲ ਰਹੇ ਹੈਗੇ ਨੇ, ਦੇਖ ਰਹੇ ਹੋ ਤੁਸੀਂ। ਡੇਰਾ ਬਾਬਾ ਨਾਨਕ ਦੇ ਪਿੰਡ ਠੇਠਰਕੇ ਦੇ ਜਿਹੜਾ ਬਿਲਕੁਲ ਸਾਹਮਣੇ ਜਿਹੜਾ ਡੁੰਮ ਪਿਆ ਸੀ ਜੀ, ਉਹ ਤੁਸੀਂ ਦੇਖ ਰਹੇ ਹੋ ਜੀ। ਆਹ ਦੇਖ ਰਹੇ ਹੋ ਜੀ, ਸਾਰੀ ਮਸ਼ੀਨ ਵੀ ਡਈ ਹੈਗੀ ਆ, ਫੋਕਲੈਨ ਮਸ਼ੀਨ ਇਹ ਵੀ ਡਈ ਹੈਗੀ ਆ ਜੀ। ਆਹ ਤੁਸੀਂ ਦੂਰ ਦੂਰ ਤੱਕ ਜਿੱਥੋਂ ਤੱਕ ਸਾਡੀ ਨਜ਼ਰ ਜਾਂਦੀ ਆ, ਉੱਥੋਂ ਤੱਕ ਜਿਹੜੇ ਟਰੈਕਟਰ ਜਿਹੜੇ ਨੇ ਜੀ, ਇਹ ਚੱਲ ਰਹੇ ਨੇ। ਆਹ ਦੇਖੋ ਜੀ ਕਿਸ ਤਰ੍ਹਾਂ ਇਹ ਅੱਜ ਦਾ ਦ੍ਰਿਸ਼ ਜਿਹੜਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਪਿੰਡ ਠੇਠਰਕੇ ਡੇਰਾ ਬਾਬਾ ਨਾਨਕ, ਜਿੱਥੋਂ ਧੂਸੀ ਬੰਨ੍ਹ ਟੁੱਟੀ ਸੀ, ਬੰਨ੍ਹ ਨੇ ਮਾਰ ਮਾਰੀ ਐਸੀ ਕਿ ਪੈਲੀਆਂ ਸਾਰੀਆਂ ਬਿਲਕੁਲ ਕਿਸਾਨਾਂ ਦੀਆਂ ਜਿਹੜੀਆਂ ਨਸ਼ਟ ਕਰਕੇ ਰੱਖ ਦਿੱਤੀਆਂ ਨੇ। ਰੇਤ ਜਿਹੜੀ ਆ ਚੜ੍ਹੀ ਆ ਜੀ, ਮੇਰਾ ਖਿਆਲ ਕਿ 5-5, 7-7 ਫੁੱਟ ਜਿਹੜੀ ਆ ਰੇਤ ਆ। ਆਹ ਦੇਖ ਰਹੇ ਹੋ ਜੀ ਤੁਸੀਂ। ਸਾਰਾ ਦ੍ਰਿਸ਼ ਤੁਹਾਨੂੰ ਅੱਜ ਇਹ ਵੀ ਦਿਖਾਤਾ ਜੀ।
ਇਸ ਤਰ੍ਹਾਂ ਜੱਦੋ-ਜਹਿਦ ਦੀ ਜਿਹੜੀ ਹੈ ਲੱਗੀ ਹੋਈ ਹੈ, ਟਰੈਕਟਰ ਦੇਖ ਰਹੇ ਹੋ। ਸੇਵਾ ਚੱਲ ਰਹੀ ਹੈ ਜੀ। ਇਹ ਵੀ ਤੁਹਾਨੂੰ ਦੱਸਾਂਗੇ ਵੀ ਸੇਵਾ ਕੌਣ ਕਰ ਰਿਹਾ ਵਾ, ਕਿਸ ਤਰ੍ਹਾਂ ਚੱਲ ਰਹੀ ਹੈਗੀ ਆ ਸਾਰੀ ਗੱਲਬਾਤ ਤੁਹਾਨੂੰ। ਹੁਣ ਆਪਾਂ ਚੱਲਦੇ ਹਾਂ ਹੁਣ ਦੁਬਾਰਾ ਫੇਰ ਉੱਥੇ ਜਗ੍ਹਾ ਤੇ ਜਿੱਥੋਂ ਆਪਾਂ ਆਏ ਸੀਗੇ, ਕਰਦੇ ਜਾ ਕੇ ਗੱਲਬਾਤ ਜੀ। ਆਓ ਦੁਬਾਰਾ ਫੇਰ ਆਪਾਂ ਉੱਥੇ ਹੀ ਚੱਲੇ ਹਾਂ ਜਿੱਥੋਂ ਆਪਾਂ ਆਏ ਸੀ। ਮੌਜੂਦ ਨੇ ਜੀ, ਬਸ ਸੇਵਾ ਕਰਨ ਆਏ ਨੇ। ਕਿੱਥੋਂ ਕਰਨ ਆਏ ਸੇਵਾ, ਆਓ ਗੱਲਬਾਤ ਕਰਦੇ ਹਾਂ ਜੀ। ਜੀ, ਆਪਣਾ ਨਾਂ ਤੇ ਆਪਣੇ ਇਲਾਕੇ ਦਾ ਨਾਂ ਜੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਗਰ ਭਰੋਲੀ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਉੱਥੋਂ ਨਗਰ ਨਿਵਾਸੀ ਸੰਗਤਾਂ ਨੇ ਜੋ ਸਾਨੂੰ ਸੇਵਾ ਇਕੱਤਰ ਕਰਕੇ ਦਿੱਤੀ ਔਰ ਸਾਡੀ ਡਿਊਟੀ ਲਾਈ ਹੈ, ਅਸੀਂ ਉੱਥੋਂ ਪਤਾ ਕਰਦੇ ਕਰਦੇ ਆਏ ਕਿ ਕਿੱਥੇ ਗਰਾਊਂਡ ਲੈਵਲ ਤੇ ਲੋੜ ਆ, ਕਿਉਂਕਿ ਅੱਜ ਸੇਵਾ ਦੇ ਨਾਮ ਦੇ ਉੱਤੇ ਠੱਗੀਆਂ ਵੀ ਮਾਰੀਆਂ ਜਾ ਰਹੀਆਂ ਨੇ। ਇਸ ਕਰਕੇ ਅਸੀਂ ਜ਼ਿਲ੍ਹਾ ਗੁਰਦਾਸਪੁਰ ਦੇ ਨਗਰ ਠੇਠਰਕੇ ਵਿੱਚ ਪਹੁੰਚੇ ਹਾਂ, ਜੋ ਕਿ ਡੇਰਾ ਬਾਬਾ ਨਾਨਕ ਦੇ ਬਿਲਕੁਲ ਨਜ਼ਦੀਕ ਹੈ। ਇੱਥੇ ਆ ਕੇ ਅਸੀਂ ਗਰਾਊਂਡ ਲੈਵਲ ਤੇ ਦੇਖਿਆ ਕਿ ਇੱਥੇ ਜਿਹੜੇ ਵੀਰ ਸੇਵਾ ਕਮਾ ਰਹੇ ਨੇ, ਸਾਡਾ ਸਭ ਤੋਂ ਪਹਿਲਾਂ ਉਹਨਾਂ ਨੂੰ ਸਿਜਦਾ ਹੈ। ਬਹੁਤ ਮਹਾਨ ਸੇਵਾ ਕਰ ਰਹੇ ਆ। ਜੋ ਕੁਦਰਤ ਦੀ ਕਰੋਪੀ ਆਈ ਹੈ, ਜਿਹੜੀ ਹੜ੍ਹਾਂ ਦੀ ਮਾਰ ਪਈ ਹੈ, ਜਿਹੜੇ ਘਰਾਂ ਤੋਂ ਬੇਘਰ ਹੋ ਗਏ, ਤੇ ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਇਹਨਾਂ ਦੀ ਬਾਂਹ ਫੜੀਏ, ਕਿਉਂਕਿ ਮੇਰੇ ਸਤਿਗੁਰੂ ਮਹਾਰਾਜ ਕਹਿੰਦੇ ਨੇ, "ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵੱਧਦੋ ਜਾਈ।" ਇਹ ਕਦੋਂ ਵੱਧਦਾ? ਜਦੋਂ ਅਸੀਂ ਨੇਕ ਦਿਲ ਦੇ ਨਾਲ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ। ਤੇ ਇਸ ਕਰਕੇ ਅਸੀਂ ਇਹਨਾਂ ਦਾ, ਬਾਰਡਰ ਨਿਊਜ਼ ਵਾਲੇ ਵੀਰਾਂ ਦਾ ਵੀ, ਭੱਟੀ ਸਾਹਿਬ ਦਾ ਵੀ ਧੰਨਵਾਦ ਕਰਦੇ ਆ ਕਿ ਜਿਹੜੀ ਇਸ ਇਲਾਕੇ ਦੀ ਆਵਾਜ਼ ਨੂੰ ਬੁਲੰਦ ਕਰ ਰਹੇ ਨੇ, ਪੂਰੀ ਦੁਨੀਆ ਦੇ ਵਿੱਚ ਲੈ ਕੇ ਜਾ ਰਹੇ ਨੇ। ਇੱਥੇ ਅੱਜ ਲੋੜ ਹੈ, ਅਸੀਂ ਵਿਸ਼ੇਸ਼ ਤੌਰ ਦੇ ਉੱਤੇ ਇਹ ਬੇਨਤੀ ਕਰਨੀ ਚਾਹੁੰਦੇ ਆ ਕਿ ਜਿਨ ਵੀ ਸੇਵਾ ਕਰਨੀ ਆ, ਬਿਨਾਂ ਵਿਤਕਰੇ ਤੋਂ ਸੇਵਾ ਕੀਤੀ ਜਾਵੇ। ਤੇ ਹੱਥ ਜੋੜ ਕੇ ਸਾਡੀ ਇੱਕ ਬੇਨਤੀ ਹੈ ਸੰਗਤੀ ਦੀ ਤਰਫੋਂ ਕਿ ਜਿਹੜੇ ਕੋਈ ਮਨ ਦੇ ਵਿੱਚ ਲੋਟੂ ਸੁਭਾਅ ਲੈ ਕੇ ਆਉਂਦੇ ਆ ਨਾ, ਉਹ ਇੱਥੇ ਨਾ ਆਇਆ ਕਰਨ। ਇੱਥੇ ਕੇਵਲ ਤੇ ਕੇਵਲ ਉਹ ਆਉਣ ਜਿਨ੍ਹਾਂ ਨੇ ਆਪਣਾ ਆਪ ਸੇਵਾ ਨੂੰ ਸਮਰਪਿਤ ਕੀਤਾ ਹੋਇਆ ਹੈ। ਇਸ ਕਰਕੇ ਸਾਡੀ ਬੇਨਤੀ ਹੈ ਕਿ ਸਾਰੀਆਂ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਕਿ ਭਾਈ ਇੱਥੇ ਵੱਖ-ਵੱਖ ਧਰਮਾਂ ਦੇ ਖਿੱਤੇ ਦੇ ਨਾਲ ਸੰਬੰਧਿਤ ਹਰ ਇੱਕ ਪ੍ਰਾਣੀ ਆਪਣਾ ਯੋਗਦਾਨ ਪਾ ਰਿਹਾ ਹੈ। ਜਿਹਦਾ ਯੋਗਦਾਨ ਅਜੇ ਨਹੀਂ ਪਿਆ, ਉਹ ਯੋਗਦਾਨ ਪਾਵੋ ਕਿ ਇੱਥੇ ਦੀ ਜ਼ਮੀਨ ਜਿਹੜੀ ਬੰਜਰ ਬਣ ਚੁੱਕੀ ਹੈ। ਤੇ ਵੇਖੋ ਤੁਸੀਂ, ਟਰੈਕਟਰ ਲੱਗੇ ਹੋਏ ਨੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ, ਉਹ ਟਰੈਕਟਰ ਜਿਹੜੇ ਕਿ ਜ਼ਮੀਨ ਨੂੰ ਮੁੜ ਕੇ ਵਾਹੀਯੋਗ ਬਣਾਉਣ ਜਾ ਰਹੇ ਨੇ। ਬੜਾ ਲੰਬਾ ਸਮਾਂ ਲੱਗੇਗਾ। ਇੱਥੇ ਡੀਜ਼ਲ ਦੀ ਵੀ ਲੋੜ ਹੈ, ਇੱਥੇ ਮਾਇਆ ਦੀ ਵੀ ਲੋੜ ਹੈ, ਇੱਥੇ ਟਰੈਕਟਰਾਂ ਦੀ ਵੀ ਲੋੜ ਹੈ ਤੇ ਇੱਥੇ ਲੰਗਰ ਪਾਣੀ ਦੀ ਵੀ ਲੋੜ ਹੈ। ਸਭ ਤੋਂ ਵੱਧ ਸਾਨੂੰ ਏਕਤਾ ਦੀ ਤੇ ਪਿਆਰ ਦੀ ਵੀ ਲੋੜ ਹੈ। ਇੱਥੇ ਅਸੀਂ ਪਿਆਰ ਦਿਖਾਈਏ ਇਸ ਕਰਕੇ ਬੇਨਤੀ ਹੈ ਸਾਡੀ ਸਾਰੇ ਸੰਗਤਾਂ ਨੂੰ ਜੋ ਕਿ ਪੂਰੀ ਦੁਨੀਆ ਦੇ ਵਿੱਚ ਵਸਦੇ ਆ ਕਿ ਆਪਾਂ ਅੱਜ ਔਖੀ ਘੜੀ ਦੇ ਵਿੱਚ ਇਹਨਾਂ ਦੀ ਬਾਂਹ ਫੜ ਕੇ ਇਹਨਾਂ ਦੇ ਨਾਲ ਖਲੋਈਏ, ਕਿਉਂਕਿ ਵੀਰ ਪਲਵਿੰਦਰ ਸਿੰਘ ਜੀ, ਸੁਰਜੀਤ ਸਿੰਘ ਜੀ, ਸਰਪੰਚ ਸਾਹਿਬ ਜੀ ਸਾਡੇ ਨਾਲ ਮੌਜੂਦ ਹੈ ਕਿ ਸਾਰਿਆਂ ਦੀ ਦੇਖ ਰੇਖ ਦੇ ਹੇਠ ਇਹ ਸਾਰਾ ਕਾਰਜ ਚੱਲ ਰਿਹਾ ਹੈ ਤੇ ਅਸੀਂ ਵੱਧ ਤੋਂ ਵੱਧ ਸਹਿਯੋਗ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਠੇਠਰਕੇ ਦੇ ਸਰਪੰਚ ਸਾਹਿਬ, ਗੱਲਬਾਤ ਕਰਦੇ ਆ, ਕਿੰਨੇ ਟਰੈਕਟਰ ਇੱਥੇ ਹੁਣ ਤੱਕ ਪਹੁੰਚੇ ਨੇ, ਕਿਹੜੀਆਂ ਕਿਹੜੀਆਂ ਸੰਗਤਾਂ ਜਿਹੜੀਆਂ ਤੁਹਾਡੀ ਬਾਂਹ ਫੜਨ ਆਈਆਂ ਇਸ ਪਿੰਡ ਦੀ। ਆਓ ਗੱਲਬਾਤ ਕਰਦੇ ਆ ਜੀ। ਆਪਣਾ ਨਾਮ ਜੀ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਪਿੰਡ ਠੇਠਰਕੇ ਕੈਪਟਨ ਨਰਿੰਦਰ ਸਿੰਘ ਤੁਹਾਡੀ ਗੱਲ ਕਰ ਰਿਹਾ। ਇੱਥੇ ਤੁਸੀਂ ਜਿਸ ਜਗ੍ਹਾ ਤੇ ਸੇਵਾ ਕਰਨ ਸਾਰੇ ਵੀਰ ਪਹੁੰਚ ਰਹੇ ਨੇ, ਇਸ ਜਗ੍ਹਾ ਦੇ ਉੱਤੇ ਜਿਹੜਾ ਪਾਣੀ 27 ਤਰੀਕ ਨੂੰ ਹੜ੍ਹ ਦੇ ਨਾਲ ਇੱਥੇ 6-7 ਕਿੱਲਿਆਂ 'ਚ ਪਾੜ ਪਿਆ ਸੀ, ਲਗਭਗ 100 ਕਿੱਲੇ ਤੋਂ ਉੱਪਰ ਦੇ ਏਰੀਏ ਦੇ ਵਿੱਚ ਬਰੇਤਾ ਪੈ ਗਿਆ ਸੀ। ਜਿਹੜੀ ਬਰੇਤਾ ਚੁੱਕ ਕੇ ਜਿਹੜਾ ਵਾ ਡੁੰਮ ਦੇ ਵਿੱਚ ਵਾਪਸ ਪਾਉਣ ਵਾਸਤੇ
ਜੀ, ਸਾਡੇ ਪਹਿਲਾਂ ਸਭ ਤੋਂ ਇੱਕ ਸਵਾਲ ਮਰ ਜਾਈ ਹੁੰਦਾ ਵਾ, ਰੇਤਾ ਪੈ ਗਿਆ, ਕਿੰਨੇ ਫੁੱਟ ਰੇਤਾ ਪਿਆ ਇਸ ਪੈਲੀ ਵਿੱਚ?
ਇਹ ਭੱਟੀ ਸਾਹਿਬ, ਲਗਭਗ ਕਿਸੇ ਜਗ੍ਹਾ ਤੇ 4 ਫੁੱਟ ਆ, ਕਿਸੇ 5, ਕਿ 6 ਫੁੱਟ ਤੱਕ ਵੀ ਰੇਤਾ ਜਿਹੜਾ ਇੱਥੇ ਪਿਆ ਹੋਇਆ ਵਾ। ਤੇ ਜਿਹੜਾ ਲਗਭਗ ਏਰੀਆ ਵਾ, 100 ਕਿੱਲੇ ਤੋਂ ਪਲੱਸ ਏਰੀਆ ਵਾ ਜਿਹਦੇ ਵਿੱਚ ਰੇਤਾ ਪਿਆ ਹੋਇਆ ਵਾ, ਠੀਕ ਹੈ। ਤੇ ਇੱਥੇ ਉਸ ਰੇਤਾ ਜਿਹੜੀ ਆ ਵਾਪਸ ਡੁੰਮ ਦੇ ਵਿੱਚ ਪੂਰਨ ਵਾਸਤੇ ਸਾਡੇ ਕੋਲ ਸਭ ਤੋਂ ਪਹਿਲਾਂ ਬਾਬਾ ਗੁਰਸੇਵਕ ਸਿੰਘ ਜੀ ਮਛਰਾਲੇ ਵਾਲੇ ਆਪਣਾ ਟਰੈਕਟਰਾਂ ਦਾ ਕਾਫਲਾ ਲੈ ਕੇ ਪਹੁੰਚੇ। ਉਸ ਤੋਂ ਬਾਅਦ ਕਿਸਾਨ ਯੂਨੀਅਨ ਵਾਲੇ ਭੁਜਰਾਜ, ਸੁਖਦੇਵ ਸਿੰਘ ਭੁਜਰਾਜ ਦਾ ਕਾਫਲਾ ਇੱਥੇ ਪਹੁੰਚਿਆ ਸੀ। ਉਸ ਤੋਂ ਇਲਾਵਾ ਅਲੱਗ-ਅਲੱਗ ਜਥੇਬੰਦੀਆਂ, ਕਿਸਾਨ ਜਵਾਨ ਭਲਾਈ ਯੂਨੀਅਨ ਵਾਲੇ ਡੱਲੇਵਾਲ ਸਾਹਿਬ ਦਾ ਵੀ ਕਾਫਲਾ ਪਹੁੰਚਿਆ ਸੀ। ਉਸ ਤੋਂ ਇਲਾਵਾ ਰਾਧਾ ਸੁਆਮੀ ਵਾਲਿਆਂ ਦਾ ਜਿਹੜਾ ਕਾਫਲਾ ਵੀ ਇੱਥੇ ਪਹੁੰਚਿਆ ਸੀ। ਇਸ ਤੋਂ ਇਲਾਵਾ ਬਾਹਰ ਤੋਂ ਵੀਰ ਜਿਹੜੇ ਸੇਵਾ ਕਰਨ ਆਏ ਨੇ, ਜਿੱਦਾਂ ਕਿ ਬੱਧਨੀ ਕਲਾਂ ਤੋਂ ਸਾਡੇ ਬਾਬਾ ਜੀ ਇੱਥੇ ਪਹੁੰਚੇ ਨੇ, ਇਸ ਟਾਈਮ ਮੌਜੂਦ ਨਹੀਂ ਹੈ। 20 ਟਰੈਕਟਰਾਂ ਦਾ ਕਾਫਲਾ ਲੈ ਕੇ ਉਹ ਸਾਡੇ ਕੋਲ ਪਹੁੰਚੇ, ਨਾਲ ਹੀ ਤੇਲ ਦਾ ਸਾਰਾ ਪ੍ਰਬੰਧ ਲੈ ਕੇ ਪਹੁੰਚੇ ਸੀ। ਕੱਲ੍ਹ ਸਵੇਰੇ ਹੀ ਸਾਡੇ ਕੋਲ ਗਾਲਬ ਕਲਾਂ ਤੋਂ ਵੀਰ ਪਹੁੰਚੇ ਨੇ 22 ਟਰੈਕਟਰਾਂ ਦਾ ਕਾਫਲਾ ਲੈ ਕੇ, ਜਿਹੜਾ ਆਪਣਾ ਤੇਲ ਪਾਣੀ ਦਾ ਬੰਦੋਬਸਤ ਸਾਰਾ ਪਿੰਡ ਚੋਂ ਦਸਵੰਧ ਇਕੱਠਾ ਕਰਕੇ ਲੈ ਕੇ ਆਏ ਨੇ। ਅਸੀਂ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ। ਇਸ ਤੋਂ ਇਲਾਵਾ ਅੱਜ ਸਾਡੇ ਕੋਲ ਵੀਰ ਮੇਰੇ ਲਾਗੇ ਖੜ੍ਹੇ ਨੇ, ਜਿਹੜੇ ਭਰੋਲੀ ਕਲਾਂ ਪਿੰਡ ਇਹਨਾਂ ਦਾ, ਭਰੋਲੀ ਜ਼ਿਲ੍ਹਾ ਨਵਾਂ ਸ਼ਹਿਰ, ਇਹ ਵੀ ਸਾਡੇ ਕੋਲ 1200 ਲੀਟਰ ਡੀਜ਼ਲ ਦੀ ਸੇਵਾ ਲੈ ਕੇ ਆਏ ਆ। ਤੇ ਜਿੰਨੇ ਵੀ ਵੀਰ ਸਾਡੇ ਕੋਲ ਟਰੈਕਟਰ ਲੈ ਕੇ ਜਾਂ ਡੀਜ਼ਲ ਦੇ ਰੂਪ ਜਾਂ ਮਾਇਆ ਦੇ ਰੂਪ 'ਚ ਸੇਵਾ ਲੈ ਕੇ ਆਏ ਨੇ, ਅਸੀਂ ਸਾਰਿਆਂ ਦਾ ਪਿੰਡ ਵੱਲੋਂ ਤੇ ਪੂਰਾ ਇਲਾਕੇ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜਾ ਔਖੀ ਘੜੀ ਦੇ ਵਿੱਚ ਉਹ ਸਾਡੇ ਕੋਲ ਬਾਂਹ ਫੜਨ ਵਾਸਤੇ ਆਏ ਨੇ। ਅਜੇ ਤੱਕ ਜਿੰਨੀ ਵੀ ਤੁਸੀਂ ਕਾਫਲਾ ਦੇਖ ਰਹੇ ਹੋ ਟਰੈਕਟਰਾਂ ਦਾ, ਲਗਭਗ ਅੱਜ 150 ਟਰੈਕਟਰ ਇਸ ਟਾਈਮ ਜਿਹੜਾ ਵਾ ਚੱਲ ਰਿਹਾ ਵਾ, ਸਾਰਾ ਲੋਕਾਂ ਦੇ ਸਹਿਯੋਗ ਨਾਲ ਚੱਲ ਰਿਹਾ ਵਾ। ਕੁਛ ਲੋਕਲ ਵੀ ਟਰੈਕਟਰ ਇੱਥੇ ਸਾਡੇ ਕੋਲ ਪਹੁੰਚੇ ਨੇ, ਜਿਹੜੇ ਸਵੇਰੇ ਆਉਂਦੇ ਨੇ ਆਪਣੀ ਮਰਜ਼ੀ ਦੇ ਨਾਲ ਤੇ ਸੇਵਾ ਕਰਕੇ ਸ਼ਾਮ ਨੂੰ ਚਲੇ ਜਾਂਦੇ ਨੇ। ਅਸੀਂ ਪੂਰੀ ਦੁਨੀਆ ਦੇ ਵਿੱਚ ਭੱਟੀ ਸਾਹਿਬ ਤੁਹਾਡੇ ਚੈਨਲ ਦੇ ਜ਼ਰੀਏ ਦੱਸਣਾ ਚਾਹੁੰਦੇ ਹਾਂ ਕਿ ਅਜੇ ਤੱਕ ਇੱਥੇ ਜਿਹੜਾ ਹੈਗਾ ਨੈਸ਼ਨਲ ਚੈਨਲ ਕੋਈ ਕਵਰ ਕਰਨ ਨਹੀਂ ਆਇਆ ਇੱਥੇ ਸਾਡੇ ਕੋਲ। ਸਿਰਫ ਤੇ ਸਿਰਫ ਤੁਸੀਂ ਪਹਿਲੇ ਚੈਨਲ ਹੋ ਜਿਹੜੇ ਇੱਥੇ ਆਏ ਹੋ, ਜਾਂ 2 ਦਿਨ ਪਹਿਲਾਂ ਸਾਡੇ ਕੋਲ ਪਰਮਵੀਰ ਬਾਠ ਜੀ ਆਏ ਸੀ ਪ੍ਰਾਈਮ ਏਸ਼ੀਆ ਵਾਲੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜਾ ਇੱਥੇ ਪਹੁੰਚੇ ਨੇ। ਤੇ ਤੁਹਾਡੇ ਚੈਨਲ ਦੇ ਜ਼ਰੀਏ ਅਸੀਂ ਨੈਸ਼ਨਲ ਮੀਡੀਆ ਨੂੰ ਵੀ ਦੱਸਣਾ ਚਾਹੁੰਦੇ ਹਾਂ ਕਿ ਇੱਥੇ ਆ ਕੇ ਲੋਕਾਂ ਦੇ ਹਾਲਾਤ ਜਿਹੜੇ ਨੇ ਵੇਖੇ ਜਾਣ ਕਿ ਜਿਹੜੀ ਲਗਭਗ 100, 125 ਕਿੱਲਾ ਜ਼ਮੀਨ ਬੰਜਰ ਬਣ ਚੁੱਕੀ ਆ, ਉਹਨੂੰ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕ ਜਾਂ ਬਾਹਰੋਂ ਹਰਿਆਣੇ ਤੋਂ ਆ ਕੇ ਲੋਕ ਵੀਰ ਸੇਵਾ ਕਰਕੇ ਇਹਨੂੰ ਸਹੀ ਕਰ ਰਹੇ ਨੇ। ਤੇ ਮੇਰਾ ਨੈਸ਼ਨਲ ਚੈਨਲ ਵਾਲਿਆਂ ਨੂੰ ਰੋਸ ਵੀ ਉਹਨਾਂ ਤੇ, ਸਾਡਾ ਪਿੰਡ ਦਾ ਜੋ ਅਜੇ ਤੱਕ ਨਹੀਂ ਪਹੁੰਚਿਆ, ਇਹ ਇੱਥੇ ਆ ਕੇ ਪਹੁੰਚ ਕੇ ਸਾਡੇ ਜਿਹੜੇ ਪਿੰਡ ਦੀ ਆਵਾਜ਼ ਹੈ ਪੂਰੀ ਦੁਨੀਆ ਤੱਕ, ਪੂਰੇ ਵਰਲਡ ਦੇ ਵਿੱਚ ਪਹੁੰਚਾਈ ਜਾਏ, ਤਾਂ ਕਿ ਪਤਾ ਲੱਗੇ ਲੋਕਾਂ ਨੂੰ ਇੱਥੇ ਕਿੰਨਾ ਕੁ ਨੁਕਸਾਨ ਹੋਇਆ ਲੋਕਾਂ ਦਾ। ਤੇ ਮੇਰੀ ਵੀਰਾਂ ਨੂੰ ਬੇਨਤੀ ਹੈ ਕਿ ਇੱਥੇ ਵੱਧ ਚੜ੍ਹ ਕੇ ਸੇਵਾ ਕਰਨ ਆ ਕੇ, ਤੁਸੀਂ ਆਪ ਆ ਕੇ ਹੱਥੀਂ ਵੇਖੋ। ਜਦੋਂ ਆਪ ਆ ਕੇ ਦੇਖੋਗੇ, ਤੁਹਾਨੂੰ ਪਤਾ ਲੱਗੇਗਾ ਸੇਵਾ ਕਿਸ ਢੰਗ ਦੇ ਨਾਲ ਹੋ ਰਹੀ ਆ। ਤੇ ਬਾਕੀ ਮੇਰੇ ਜਿੰਨੇ ਵੀ ਵੀਰ ਇੱਥੇ ਪਹੁੰਚੇ ਨੇ, ਜਿੰਨੇ ਇਲਾਕੇ ਦੇ ਸਪੋਰਟ ਕਰ ਰਹੇ ਨੇ, ਸਾਰੇ ਵੀਰਾਂ ਦਾ ਇੱਥੇ ਪਹੁੰਚਣ ਤੇ ਸਪੋਰਟ ਕਰਨ ਤੇ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਏ ਹੋ ਜੀ, ਕਿਹੜਾ ਆਪਣਾ ਨਗਰ ਹੈ ਤੇ ਆਪਣਾ ਨਾਮ?
ਅਸੀਂ ਜੀ ਪਿੰਡ ਗਾਰੋ ਕਲਾਂ ਤੋਂ ਆਏ ਹਾਂ, ਲੁਧਿਆਣਾ ਜ਼ਿਲ੍ਹਾ ਦਾ ਜਗਰਾਉਂ ਡਿਸਟ੍ਰਿਕਟ। ਜਿਵੇਂ ਸਾਰਿਆਂ ਨੂੰ ਪਤਾ ਹੀ ਹੈ ਵੀ ਅਸੀਂ ਸੋਸ਼ਲ ਮੀਡੀਆ ਰਾਹੀਂ ਦੇਖਿਆ ਹੋਣਾ ਕਰੋਨਾ ਦੇ ਦਿਨਾਂ ਦੇ ਵਿੱਚ ਨੌਜਵਾਨਾਂ ਨੇ ਇੱਧਰ ਹੜ੍ਹਾਂ ਨਾਲ ਬਹੁਤ ਸਾਰੀ ਫਸਲ ਦਾ ਨੁਕਸਾਨ ਹੋਇਆ, ਗੁਰੂਆਂ ਭਰਾਵਾਂ ਦਾ, ਹੋਰ ਵੀ ਜਾਨੀ ਮਾਲੀ ਨੁਕਸਾਨ ਵਾਹਵਾ ਹੋਇਆ ਹੋਇਆ। ਇਸ ਕਰਕੇ ਸਾਡੇ ਪਿੰਡ ਦੇ ਜਿੰਨੇ ਵੀ ਨੌਜਵਾਨ ਵੀਰ ਆ, ਪਿੰਡ ਦੇ ਸੱਜਣ ਆ, ਸਾਡੇ ਪਿੰਡ ਦੇ ਬਾਹਰ ਬੈਠੇ ਵਿਦੇਸ਼ਾਂ 'ਚ, ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ, ਜਿੰਨੇ ਵੀ ਨੌ ਵੀਰ ਬੈਠੇ ਆ ਸਾਡੇ, ਉਹਨਾਂ ਨੇ ਸਾਰਿਆਂ ਨੇ ਸਾਰ ਇੱਕ ਰਾਏ ਬਣਾਈ ਵੀ ਆਪਾਂ ਕਿਉਂ ਨਾ ਵੀ ਟਰੈਕਟਰ ਲੈ ਕੇ ਜਿੰਨੇ ਵੀ ਇੱਥੇ ਕਿਸਾਨਾਂ ਦੀ ਜ਼ਮੀਨ ਖਰਾਬ ਹੋਈ ਹੈ ਵੀ ਆਪਾਂ ਵੀ ਥੋੜ੍ਹਾ ਜਿਹਾ ਉਹਦੇ ਵਿੱਚ ਹਿੱਸਾ ਪਾ ਕੇ ਕਰਾਹ ਉਹਨਾਂ ਦੀ ਜ਼ਮੀਨਾਂ ਪੱਧਰ ਕਰੀਏ।
ਕਿੰਨੇ ਟਰੈਕਟਰ ਪਹੁੰਚੇ?
ਅਸੀਂ ਟੋਟਲ 21 ਟਰੈਕਟਰ ਲੈ ਕੇ ਆਏ ਹੋਏ ਆ। ਬਾਕੀ ਕੁਛ ਕੁ ਸਾਡੇ ਨਾਲ ਮੁੰਡੇ 35-40 ਜਣੇ ਆਏ ਵੀ ਆ। ਬਾਕੀ ਕੁਛ ਕੁ ਹੁਣ ਇੱਕ ਸੈੱਟ ਸਾਡਾ ਕੱਲ੍ਹ ਨੂੰ ਆਊਗਾ ਮੁੰਡਿਆਂ ਦਾ। ਐਂ ਕਰਕੇ ਅਸੀਂ ਅਪ ਡਾਊਨ ਕਰਦੇ ਰਵਾਂਗੇ 4-5 ਦਿਨ। ਅਸੀਂ ਟੋਟਲ ਆਪਦੇ ਨਗਰ ਦੇ ਸਹਿਯੋਗ ਦੇ ਨਾਲ ਤੇ NRI ਵੀਰਾਂ ਦੇ, ਵਿਦੇਸ਼ਾਂ 'ਚ ਜਿੰਨੇ ਬੈਠੇ ਆ, ਸਾਡੇ ਨੌਜਵਾਨਾਂ ਦੇ ਸਹਿਯੋਗ ਨਾਲ ਟੋਟਲ ਅਸੀਂ 11 ਤੋਂ 12 ਲੱਖ ਰੁਪਈਆ ਜਿਹੜਾ ਪਿੰਡ ਦੇ ਵਿੱਚ NRI ਵੀਰਾਂ ਦੇ ਸਹਿਯੋਗ ਨਾਲ ਇਕੱਠਾ ਕੀਤਾ। ਉਹਦੇ ਨਾਲ ਜੋ ਵੀ ਅਸੀਂ ਤੇਲ ਲੈ ਕੇ ਆਏ ਆ, ਉਹ ਅਸੀਂ ਤੇਲ ਨਾਲ ਇੱਥੇ ਕਰਾਹ ਲਾ ਕੇ ਪੈਲੀਆਂ ਜਿੰਨੀਆਂ ਵੀ ਸਾਡੇ ਹੋ ਸਕੀਆਂ ਅਸੀਂ ਪੱਧਰ ਜ਼ਰੂਰ ਕਰਾਂਗੇ।
ਇੱਕ ਆਖਰੀ ਸਵਾਲ ਆ, ਸੇਵਾ ਤਾਂ ਤੁਸੀਂ ਬਹੁਤ ਕੀਤੀ ਹੋਣੀ ਜੀ ਪੰਜਾਬ ਦੇ ਵਿੱਚ, ਪਰ ਜਿਹੜੀ ਇਹ ਸੇਵਾ ਜਿਹੜੀ ਤੁਸੀਂ ਕਰ ਰਹੇ, ਮਨ ਨੂੰ ਕਿਤਨਾ ਦੀ
ਇਹ ਮਨ ਨੂੰ ਦੇਖੋ ਜੀ, ਘੜੀ ਇਸ ਟਾਈਮ ਆਪਾਂ ਨੂੰ ਪਤਾ ਹੀ ਆ ਵੀ ਇਹ ਵੀ ਆਪਣੇ ਵਰਗੇ ਭਾਈ ਆ ਜਿਨ੍ਹਾਂ ਦਾ ਨੁਕਸਾਨ ਹੋਇਆ। ਸਾਨੂੰ ਹੌਸਲਾ ਬਹੁਤ ਹੁੰਦਾ ਇੱਥੋਂ ਦਾ ਵੀ ਅਸੀਂ ਜਾ ਕੇ ਵੀ ਉੱਥੇ ਸੇਵਾ ਕਰਦੇ ਆ ਤਾਂ ਸਾਡੇ ਮੁੰਡੇ ਵੀ ਆਪਸ ਜਿਹੜਾ ਸਾਡੇ ਨੌਜਵਾਨ ਮੁੰਡੇ ਆ, ਉਹ ਆਪਸ ਵਿੱਚ ਇੱਕ ਦੂਜੇ ਦੇ ਬਿਨਾਂ ਕਹਿਣ ਤੋਂ ਮਤਲਬ ਤੋਂ ਆਏ ਆ ਸਾਡੇ ਨਾਲ ਵੀ ਅਸੀਂ ਵੀ ਜਾਣਾ ਸੇਵਾ ਕਰਨ। ਕਿਉਂਕਿ ਨੌਜਵਾਨਾਂ ਦੇ ਮਨਾਂ ਦੇ ਵਿੱਚ ਉਤਸ਼ਾਹ ਬਹੁਤ ਆ। ਇੱਥੇ ਬਾਈ ਹੁਣੀ ਇਹ ਸਾਰੇ ਆਪਸ ਵਿੱਚ ਇੱਥੇ ਬਹਿ ਕੇ ਪਿੰਡ ਜਦੋਂ ਸਲਾਹ ਬਣਾਈ ਇਹਨਾਂ ਨੇ ਤੇ ਅਸੀਂ ਸਾਰਿਆਂ ਨੇ ਹੰਭਲਾ ਮਾਰਿਆ ਵੀ ਆਪਾਂ ਕਿਉਂ ਨਾ ਆਪਾਂ ਉੱਥੇ ਜਾ ਕੇ ਆਪ ਸੇਵਾ ਕਰਕੇ ਆਈਏ।
ਇਹ ਸਨ ਜੀ ਡੇਰਾ ਬਾਬਾ ਨਾਨਕ ਦੇ ਪਿੰਡ ਠੇਠਰਕੇ ਤੇ ਜਿਹੜੀ ਸੇਵਾ ਚੱਲ ਰਹੀ ਹੈਗੀ ਆ। ਜ਼ੀਰੋ ਗਰਾਊਂਡ ਤੋਂ ਮੂਰਾਜ ਭੱਟੀ ਦੀ ਅੱਜ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ, ਵਾਈਸ ਪ੍ਰਧਾਨ ਨਗਰ ਪੰਚਾਇਤ ਬੱਧਨੀ ਕਲਾਂ। ਅਸੀਂ ਆਏ ਹਾਂ ਜੀ ਠੇਠਰਕੇ ਪਿੰਡ, ਮੋਗਾ ਜ਼ਿਲ੍ਹਾ ਤੋਂ ਬੱਧਨੀ ਕਲਾਂ।
ਤੇ ਇਹ ਹੜ੍ਹ ਪੀੜਤਾਂ ਦੇ ਲਈ ਇੱਥੇ ਮਦਦ ਕਰਨ ਵਾਸਤੇ ਬੱਧਨੀ ਕਲਾਂ ਤੋਂ ਸਾਡੇ ਟਰੈਕਟਰ ਆਏ ਆ। ਬਹੁਤ ਸੇਵਾ ਸੰਗਤ ਆਈ ਹੈ ਸਾਰੀ।
ਕਿੰਨੇ ਕੁ ਟਰੈਕਟਰ ਆਏ ਆ?
ਇੱਥੇ 24-25 ਟਰੈਕਟਰ ਆਏ ਆ ਜੀ ਅੱਜ ਬੱਧਨੀ ਕਲਾਂ ਤੋਂ। ਅਸੀਂ 22 ਤਰੀਕ ਦੇ ਆਏ ਨੇ ਤੇ 27 ਤਰੀਕ ਤੱਕ ਅਸੀਂ ਇੱਥੇ ਰਵਾਂਗੇ ਜੀ। ਤੇ ਬਹੁਤ ਜ਼ਿਆਦਾ ਬੁਰਾ ਹਾਲ ਹੈ, ਇਸ ਕਰਕੇ ਟਰੈਕਟਰਾਂ ਦਾ ਸਾਰਾ ਕੀਤਾ ਵਾ ਜੀ ਕੰਮ। ਟਰੈਕਟਰਾਂ ਦਾ ਜਿੰਨਾ ਵੀ ਚੱਲੀ ਜਾਂਦਾ ਕੰਮ ਸੇਵਾ ਦਾ, ਹੋਰ ਵੀ ਬਹੁਤ ਆਏ ਆ।
ਕਿੰਨੀ ਕੁ ਰੇਤ ਚੜ੍ਹੀ ਸੀ ਤੁਸੀਂ ਆਪ ਟਰੈਕਟਰਾਂ ਤੇ ਜਦੋਂ ਤੁਸੀਂ ਦੇਖਿਆ ਹੈਗਾ ਜੀ ਚੜ੍ਹ ਕੇ?
ਰੇਤ ਬਹੁਤ ਜ਼ਿਆਦਾ ਸੀਗੀ ਜੀ, ਇੱਕ ਘੱਟ ਤੋਂ ਘੱਟ 7-7 ਫੁੱਟ ਰੇਤ ਆ ਜੀ। ਇੰਨੀ ਜ਼ਿਆਦਾ ਯਾਨੀ ਕਿ ਰੇਤ ਦਾ ਤਾਂ ਚਾਰ ਚੁਫੇਰੇ ਰੇਤ ਹੀ ਆ, ਘੱਟ ਤੋਂ ਘੱਟ 100 ਕਿੱਲੇ ਦੇ ਵਿੱਚ ਰੇਤ ਆ ਜੀ। ਤੇ ਚੱਲੀ ਜਾਂਦਾ ਜੀ ਕੰਮ, ਬਾਕੀ ਹੋਰ ਸੇਵਾਦਾਰ ਬਹੁਤ ਆ ਰਹੇ ਆ।
ਇਹ ਸੇਵਾ ਕਿੰਨੇ ਦਿਨ ਚੱਲੇਗੀ?
ਕਮ ਸੇ ਕਮ ਜੀ 10-15 ਦਿਨ ਦਾ ਜੇ ਹੈਗਾ ਜੀ। ਹੋਰ ਸੇਵਾਦਾਰਾਂ ਨੂੰ ਵੀ ਬਹੁਤ ਜ਼ਰੂਰਤ ਆ, ਕਿਉਂਕਿ ਦੇਖੋ ਖੇਤੀਬਾੜੀ ਦੇ ਨਾਲ ਸੰਬੰਧਿਤ ਆ ਸਾਰੇ ਕਿਸਾਨ ਵੀਰ ਹਨਾ। ਹੁਣ ਆਹ ਟਾਈਮ ਆ, ਬਾਅਦ ਦੇ ਵਿੱਚ ਝੋਨਾ ਵੱਢਣ ਲੱਗ ਜਾਣਾ ਜਾਂ ਹੋਰ ਕਣਕ ਬੀਜਣ ਲੱਗ ਜਾਣਾ, ਜਿਹੜਾ ਹੁਣ ਫ੍ਰੀ ਟਾਈਮ ਆ, ਇਹ ਤੇ ਆ ਕੇ ਸੇਵਾ ਕਰਨ ਦਾ ਮੌਕਾ ਹੈਗਾ ਜੀ। ਵੱਧ ਤੋਂ ਵੱਧ ਲੋੜ ਹੈ। ਫਸਲਾਂ ਇਹਨਾਂ ਦੀਆਂ ਵੀ ਵਿਚਾਰਿਆਂ ਦੀਆਂ ਬੀਜੀਆਂ ਜਾਣਗੀਆਂ, ਕਿਉਂਕਿ ਜ਼ਰੂਰੀ ਆ ਇਸ ਟਾਈਮ।
ਤੇ ਉਹ ਕਿਹੜਾ ਪਿੰਡ ਆ ਤੇ ਆਪਣਾ ਨਾਮ ਦੱਸ ਕੇ ਜੀ ਅੱਜ ਕੀ ਪਹੁੰਚੇ ਡੇਰਾ ਬਾਬਾ ਨਾਨਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਈ ਸਾਡੇ ਪਿੰਡ ਜਲਾਲਦੀਵਾਲ ਤੋਂ ਅਸੀਂ ਟਰੈਕਟਰ ਲੈ ਕੇ ਆਏ ਸੀਗੇ ਜੀ, ਸੱਤ ਅੱਠ ਟਰੈਕਟਰ ਨੇ ਸਾਡੇ ਕੋਲੇ ਤੇ ਸਾਰੇ ਪਿੰਡ ਦੇ ਸਹਿਯੋਗ ਨਾਲ ਸਾਨੂੰ ਇੱਥੇ ਆਏ ਨੂੰ 4 ਦਿਨ ਹੋ ਗਏ ਜੀ ਅੱਜ। ਹਾਂਜੀ, ਇੱਥੇ ਆ ਕੇ ਚਾਰਾਂ ਦਿਨਾਂ ਤੋਂ ਅਸੀਂ ਆਪ ਦਾ ਡੀਜ਼ਲ ਲੈ ਕੇ ਆਏ ਸੀ ਪਿੰਡ ਤੋਂ ਤੇ ਆਪਦੇ ਡੀਜ਼ਲ ਆਪਦੇ ਟਰੈਕਟਰਾਂ ਵਿੱਚ ਪਾ ਕੇ ਇੱਥੇ ਸੇਵਾ ਦਾ ਮੌਕਾ ਮਿਲਿਆ ਜੀ ਸਾਨੂੰ। ਹਾਂਜੀ।
ਹਾਂਜੀ, ਤੁਸੀਂ ਕਿੱਥੋਂ ਆਏ ਜੀ?
ਮੇਰਾ ਨਾਮ ਕੁਲਦੀਪ ਸਿੰਘ, ਪਿੰਡ ਕਾਹਨੇਕੇ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਜੀ।
ਹਾਂਜੀ।
ਤੁਸੀਂ ਇਹ ਅੱਜ ਪਹੁੰਚੇ ਹੋ ਇੱਧਰ ਅੱਜ, ਕੀ ਸੇਵਾ ਵੀ ਅੱਜ ਤੁਸੀਂ ਇਹ ਕਰ ਜੀ।
ਹਾਂਜੀ, ਅਸੀਂ ਅੱਜ ਹੀ ਆਏ ਆ। ਪਹਿਲਾਂ ਆਏ ਸੀ 9 ਤਰੀਕ ਨੂੰ, ਉਦੋਂ ਸੇਵਾ ਕਰਕੇ ਗਏ ਆ।
ਜੀ।
ਅੱਜ ਅਸੀਂ ਆ ਏਰੀਆ ਦੇਖਣ ਆਏ ਆ ਵੀ ਜੋ ਟਰੈਕਟਰ ਚੱਲ ਰਹੇ ਧੂਸੀ ਬੰਨ੍ਹ ਦੇ ਉੱਤੇ, ਉਹਦੇ ਵਿੱਚ ਸਾਡੀ ਮਨਸ਼ਾ ਇਹ ਆ ਵੀ ਅਸੀਂ ਡੀਜ਼ਲ ਦੀ ਸੇਵਾ ਕਰ ਸਕੀਏ।
ਜੀ।
ਹਾਂਜੀ, ਇਹ ਮਨਸ਼ਾ ਲੈ ਕੇ ਅਸੀਂ ਆਏ ਆ।
ਕੋਈ ਟਾਰਗੇਟ ਹੈਗਾ ਵੀ ਜਾਂ ਖੁੱਲ੍ਹਾ ਹੀ ਹੈ ਜੀ?
ਖੁੱਲ੍ਹਾ ਹੀ ਹੈ ਜੀ।
ਖੁੱਲ੍ਹਾ ਹੀ ਹੈ।
ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਇਹ ਅਸੀਂ ਫੰਡ ਇਕੱਠਾ ਕਰਿਆ ਤੇ ਉਹ ਸਾਡੀ ਭਾਵਨਾ ਵੀ ਇੱਥੇ ਅਸੀਂ ਸੇਵਾ ਕਰਕੇ ਜਾਈਏ ਡੀਜ਼ਲ ਦੀ।
ਧੰਨਵਾਦ ਜੀ।